ਜ਼ਰੂਰੀ ਗੱਲਾਂ ਦੇ ਵਾਸਤੇ ਅੱਜ ਇਕੱਠੇ ਹੋਏ ਆ। ਸਾਡੀ ਸਾਰੀ ਟੀਮ ਲਗਭਗ। ਅਸੀਂ ਸਾਡੇ ਵਿਰੋਧ ਦੇ ਵਿੱਚ ਬੜੇ ਲੋਕ ਇਹੋ ਜਿਹੇ ਸੀ ਜਿਨ੍ਹਾਂ ਤੇ ਦੋ ਦੋ ਕਰੋੜ ਦੇ ਘਪਲਿਆਂ ਦੇ ਇਲਜ਼ਾਮ ਨੇ, ਜਿਨ੍ਹਾਂ ਤੇ ਨਸ਼ਾ ਵੇਚਣਾ ਦੇ ਇਲਜ਼ਾਮ ਨੇ, ਜਿਨ੍ਹਾਂ ਤੇ ਬੜੇ ਤਾਕਤਵਰ ਨੇ, ਜਿਨ੍ਹਾਂ ਨੇ ਬੜਾ ਪਿਛਲੀਆਂ ਸਰਕਾਰਾਂ 'ਚ ਬੜਾ ਪੈਸਾ ਕਮਾਇਆ, ਕਿਸੇ ਨੇ ਦਾਰੂ 'ਚੋਂ ਬਹੁਤ ਪੈਸਾ ਕਮਾਇਆ, ਕਿਸੇ ਨੇ ਕਬਜ਼ੇ ਕਰਕੇ ਬਹੁਤ ਪੈਸਾ ਕਮਾਇਆ। ਜਿਸ ਪਰਿਵਾਰ ਦੇ ਵਿੱਚ ਇਹ ਨੁਕਸਾਨ ਹੋਇਆ, ਉਹ ਪਰਿਵਾਰ ਨੇ ਮੀਡੀਆ ਦੇ ਮੂਹਰੇ ਆ ਕੇ ਵੀ ਕਿਹਾ ਕਿ ਜੀ ਇਹ ਤਾਂ ਸਾਡਾ ਨਿੱਜੀ ਲੜਾਈ ਸੀ, ਇਹਦੇ ਵਿੱਚ ਵੋਟਾਂ ਦੇ ਨਾਲ ਕੋਈ ਲਿੰਕ ਨਹੀਂ ਗਾ। ਜਿਹੜਾ ਇਸ ਵਾਰ ਦਾ ਇਲੈਕਸ਼ਨ ਆ, ਬਹੁਤ ਵਧੀਆ ਤਰੀਕੇ ਦੇ ਨਾਲ, ਸ਼ਾਂਤੀ ਦੇ ਨਾਲ ਤੇ ਇਮਾਨਦਾਰੀ ਦੇ ਨਾਲ ਅਸੀਂ ਲੜਿਆ। ਬਿਲਕੁਲ ਆਮ ਲੋਕ ਜਿਹੜੇ ਜਿਹੜੇ ਕੋਈ ਵੱਡੇ ਧਨਾਢ ਨਹੀਂ ਸੀਗੇ, ਜਿਹੜੇ ਪੁਰਾਣੇ ਸਾਡੇ ਸਾਥੀ ਸੀਗੇ, ਜਿਹੜੇ ਘਰੋਂ ਇਹੋ ਜਿਹੇ ਲੋਕ ਵੀ ਸੀ ਜਿਨ੍ਹਾਂ ਕੋਲ ਕੋਈ ਜ਼ਿਆਦਾ ਪੈਸਾ ਨਹੀਂ ਸੀ ਖਰਚਣ ਨੂੰ, ਪਰ ਉਹਨਾਂ ਕੋਲ ਮਿਹਨਤ ਸੀ, ਉਹਨਾਂ ਕੋਲ ਇਮਾਨਦਾਰੀ ਸੀ ਤੇ ਉਹਨਾਂ ਕੋਲ ਵਫਾਦਾਰੀ ਸੀ। ਇੱਕ ਪਾਸੇ ਅਸੀਂ ਉਹ ਲੋਕ ਖੜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀਆਂ ਜ਼ਰੂਰੀ ਗੱਲਾਂ ਦੇ ਵਾਸਤੇ ਅੱਜ ਇਕੱਠੇ ਹੋਏ ਆ ਸਾਡੀ ਸਾਰੀ ਟੀਮ ਲਗਭਗ। ਸਭ ਤੋਂ ਪਹਿਲਾਂ ਤਾਂ ਮੈਂ ਪਹਿਲਾਂ ਵੀ ਧੰਨਵਾਦ ਕੀਤਾ, ਮੈਂ ਦੁਬਾਰਾ ਫਿਰ ਸਾਰੇ ਬਾਘੇ ਪੁਰਾਣਾ ਦੇ ਵੋਟਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਵੋਟ ਕੀਤੀ, ਤੇ ਦੂਜੇ ਨੰਬਰ ਤੇ ਜਿੰਨੇ ਵੀ ਉਮੀਦਵਾਰ ਜਿਹੜੇ ਹਲਕਾ ਬਾਘਾ ਪੁਰਾਣਾ ਦੇ ਵਿੱਚੋਂ ਬਲਾਕ ਸੰਮਤੀ ਪਲੱਸ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚੋਂ ਜਿੱਤੇ ਨੇ, ਉਹਨਾਂ ਨੂੰ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਤੇ ਲੋਕਤੰਤਰ ਦੇ ਵਿੱਚ ਸਾਰਿਆਂ ਨੂੰ ਸ਼ਾਮਲ ਹੋਣ ਦੇ ਲਈ ਮੁਬਾਰਕਬਾਦ ਵੀ ਦਿੰਦਾ ਤੇ ਜੀ ਆਇਆਂ ਵੀ ਕਹਿੰਦਾ। ਬੜੀ ਜ਼ਰੂਰੀ ਕਈ ਗੱਲਾਂ ਨੇ, ਰਿਜ਼ਲਟ ਦੇ ਬਾਰੇ ਕਾਫੀ ਵਿਚਾਰ ਚਰਚਾ ਸੀ। ਜੇ ਮੈਂ ਇਹਨੂੰ ਜ਼ਿਆਦਾ ਲੰਬਾ ਨਾ ਜਾਂਦਾ ਹੋਇਆ, ਜੇ ਇੱਕ ਗੱਲ 'ਚ ਨਿਬੇੜਾਂ ਤਾਂ ਉਹ ਇਹ ਆ ਵੀ ਜਿਹੜਾ ਇਸ ਵਾਰ ਦਾ ਇਲੈਕਸ਼ਨ ਆ, ਬਹੁਤ ਵਧੀਆ ਤਰੀਕੇ ਦੇ ਨਾਲ, ਸ਼ਾਂਤੀ ਦੇ ਨਾਲ ਤੇ ਇਮਾਨਦਾਰੀ ਦੇ ਨਾਲ ਅਸੀਂ ਲੜਿਆ, ਤੇ ਜਿਹੜੀਆਂ ਵਿਰੋਧੀ ਧਿਰਾਂ ਸੀਗੀਆਂ ਉਹਨਾਂ ਨੇ ਲਗਭਗ ਜੋ ਹੱਥਕੰਡਾ ਉਹ ਅਪਣਾ ਸਕਦੇ ਸੀ, ਉਹਦੇ ਵਿੱਚ ਪੈਸੇ ਵੰਡਣ ਤੋਂ ਲੈ ਕੇ ਉਹਦੇ ਵਿੱਚ ਇੱਕ ਦੂਜੇ ਦੇ ਨਾਲ ਵੋਟਾਂ ਵਟਾਉਣ ਵਾਲੀ ਸੈਟਿੰਗ ਤੋਂ ਲੈ ਕੇ A to Z ਜਿੰਨਾ ਵੀ ਕੁਝ ਕਰ ਸਕਦੇ ਸੀ ਉਹ ਸਭ ਕੁਝ ਉਹਨਾਂ ਨੇ ਕੀਤਾ, ਤੇ ਉਹ ਸਭ ਕੁਝ ਕਰਨ ਦੇ ਬਾਵਜੂਦ ਉਹਨਾਂ ਦਾ ਇਹ ਰਿਜ਼ਲਟ ਆਇਆ। ਤੇ ਜਿਹੜਾ ਸਾਡਾ ਮੇਨ ਏਜੰਡਾ ਇਹਨਾਂ ਇਲੈਕਸ਼ਨ ਦੇ ਵਿੱਚ ਰਿਹਾ ਉਹ ਸੀਗਾ ਡਿਵੈਲਪਮੈਂਟ, ਜਿਹੜੇ ਕੰਮ ਕਰਵਾਏ ਅਸੀਂ, ਜਿਹੜੇ ਕੰਮ ਅਸੀਂ ਕਰਵਾ ਰਹੇ ਹਾਂ, ਅਸੀਂ ਸਿਰਫ ਉਸੇ ਇੱਕ ਵਧੀਆ ਤੇ ਸੱਚੀ ਰਾਜਨੀਤੀ ਦਾ ਹੋਕਾ ਲੈ ਕੇ ਲੋਕਾਂ ਦੇ ਵਿੱਚ ਗਏ।
ਤੇ ਬੜੇ ਕੰਮ ਜਿਹੜੇ ਸਾਡੇ ਆਉਣ ਵਾਲੇ ਨੇ, ਉਹਨਾਂ ਬਾਰੇ ਅਸੀਂ ਲੋਕਾਂ ਨੂੰ ਸਾਰਿਆਂ ਨੂੰ ਜਾਣਕਾਰੀ ਦਿੱਤੀ ਵੀ ਜਿਹੜੇ ਜਿਹੜੇ ਕੰਮ ਅਸੀਂ ਆਉਣ ਵਾਲੇ ਦਿਨਾਂ 'ਚ ਕਰ ਰਹੇ ਹਾਂ ਬਾਘੇ ਪੁਰਾਣੇ ਦੇ ਵਿੱਚ, ਉਹਦੇ ਬਾਰੇ ਸਾਰੀ ਜਾਣਕਾਰੀ ਦਿੱਤੀ। ਜਿਹੜੀ ਜਿੱਤ ਤੇ ਹਾਰ ਹੁੰਦੇ ਨੇ, ਉਹ ਪਾਰਟ ਆਫ ਡੈਮੋਕ੍ਰੇਸੀ ਆ। ਇਹਦੇ ਵਿੱਚ ਸਾਰੀ ਟੀਮ ਨੇ ਬੜੀ ਇਮਾਨਦਾਰੀ ਦੇ ਨਾਲ ਜ਼ੋਰ ਲਾਇਆ ਤੇ ਮੈਨੂੰ ਲੱਗਦਾ ਜੇ ਮੈਂ ਰਿਜ਼ਲਟ ਨੂੰ ਇੱਕ ਹੀ ਗੱਲ ਕਰਨੀ ਹੋਵੇ ਤਾਂ ਇਹ ਕਹਿ ਸਕਦੇ ਹਾਂ ਕਿ ਅਸੀਂ ਇਮਾਨਦਾਰੀ ਦੇ ਨਾਲ ਬਿਨਾਂ ਪੈਸਿਆਂ ਤੋਂ ਤੇ ਮੇਰੇ ਬਿਲਕੁਲ ਆਮ ਲੋਕ ਜਿਹੜੇ ਜਿਹੜੇ ਕੋਈ ਵੱਡੇ ਧਨਾਢ ਨਹੀਂ ਸੀਗੇ, ਜਿਹੜੇ ਪੁਰਾਣੇ ਸਾਡੇ ਸਾਥੀ ਸੀਗੇ, ਜਿਹੜੇ ਘਰੋਂ ਇਹੋ ਜਿਹੇ ਲੋਕ ਵੀ ਸੀ ਜਿਨ੍ਹਾਂ ਕੋਲ ਕੋਈ ਜ਼ਿਆਦਾ ਪੈਸਾ ਨਹੀਂ ਸੀ ਖਰਚਣ ਨੂੰ, ਪਰ ਉਹਨਾਂ ਕੋਲ ਮਿਹਨਤ ਸੀ, ਉਹਨਾਂ ਕੋਲ ਇਮਾਨਦਾਰੀ ਸੀ ਤੇ ਉਹਨਾਂ ਕੋਲ ਵਫਾਦਾਰੀ ਸੀ। ਇੱਕ ਪਾਸੇ ਅਸੀਂ ਉਹ ਲੋਕ ਖੜ੍ਹਾਏ ਤੇ ਦੂਜੇ ਪਾਸੇ ਸਾਡੇ ਵਿਰੋਧ ਦੇ ਵਿੱਚ ਬੜੇ ਲੋਕ ਇਹੋ ਜਿਹੇ ਸੀ ਜਿਨ੍ਹਾਂ ਤੇ ਦੋ ਦੋ ਕਰੋੜ ਦੇ ਘਪਲਿਆਂ ਦੇ ਇਲਜ਼ਾਮ ਨੇ, ਜਿਨ੍ਹਾਂ ਤੇ ਨਸ਼ਾ ਵੇਚਣਾ ਦੇ ਇਲਜ਼ਾਮ ਨੇ, ਜਿਨ੍ਹਾਂ ਤੇ ਬੜੇ ਤਾਕਤਵਰ ਨੇ, ਜਿਨ੍ਹਾਂ ਨੇ ਬੜਾ ਪਿਛਲੀਆਂ ਸਰਕਾਰਾਂ 'ਚ ਬੜਾ ਪੈਸਾ ਕਮਾਇਆ, ਕਿਸੇ ਨੇ ਦਾਰੂ 'ਚੋਂ ਬਹੁਤ ਪੈਸਾ ਕਮਾਇਆ, ਕਿਸੇ ਨੇ ਕਬਜ਼ੇ ਕਰਕੇ ਬਹੁਤ ਪੈਸਾ ਕਮਾਇਆ ਤੇ ਦੂਜੇ ਪਾਸੇ ਉਹ ਸਾਰੇ ਲੋਕ ਸੀ। ਤੇ ਸਾਡੀ ਇਹਨਾਂ ਆਮ ਲੋਕਾਂ ਦੀ ਜਿਹੜੀ ਲੜਾਈ ਸੀ, ਉਹ ਵੱਡੇ ਧਨਾਢ ਸਾਰੇ ਲੋਕਾਂ ਦੇ ਨਾਲ ਸੀਗੀ। ਤਾਂ ਉਸ ਲੜਾਈ ਦੇ ਵਿੱਚ ਅਸੀਂ ਪੂਰੇ ਵਧੀਆ ਤਰੀਕੇ ਦੇ ਨਾਲ ਲੜੇ ਹਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਰਿਜ਼ਲਟ ਬਹੁਤ ਵਧੀਆ ਆਉਣਗੇ। ਤੇ ਜਿਹੜੀਆਂ ਦੋ ਚਾਰ ਗੱਲਾਂ ਦੇ ਜਿਹੜੇ ਰਿਪਲਾਈ ਨੇ, ਮੈਂ ਬਹੁਤ ਕਲੀਅਰ ਕਰਨਾ ਚਾਹੁੰਦਾ ਕਿ ਇਹਨਾਂ ਇਲੈਕਸ਼ਨ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਏਜੰਡਾ ਚੱਲਿਆ, ਜਿਹੜਾ ਕਿ ਬਿਲਕੁਲ ਝੂਠਾ ਸੀਗਾ, ਜਿਹੜੀ ਪਿੰਡ ਸੁਖਾਨੰਦ ਦੇ ਵਿੱਚ ਇੱਕ ਲੜਾਈ ਹੋਈ ਜਿਹਦੇ ਵਿੱਚ ਦੋ ਧਿਰਾਂ ਦੀ, ਦੋ ਆਂਢੀ ਗੁਆਂਢੀ ਨੌਜਵਾਨਾਂ ਦੀ ਆਪਦੇ ਨਿੱਜੀ ਮਸਲੇ ਨੂੰ ਲੈ ਕੇ ਲੜਾਈ ਹੋਈ, ਉਹਨਾਂ ਦੇ ਵਿੱਚ ਤਕਰਾਰ ਹੋਈ, ਉਹਨਾਂ ਦਾ ਝਗੜਾ ਪੰਜਾਂ ਮਿੰਟਾਂ 'ਚ ਇੰਨਾ ਵੱਧ ਗਿਆ ਕਿ ਇੱਕ ਸਾਡੇ ਹੀ ਪਿੰਡ ਦੇ ਸਾਥੀ ਤੇ ਸੱਟ ਲੱਗੀ ਤੇ ਉਸ ਲੜਾਈ ਝਗੜੇ ਦੇ ਵਿੱਚ ਉਸ ਦੀ ਮੌਤ ਹੋ ਗਈ ਤੇ ਮੈਂ ਉੱਥੇ ਮੌਕੇ ਤੇ ਪਹੁੰਚ ਕੇ ਮੈਂ ਸਾਰੇ ਦਾ ਸਾਰਾ ਕੰਮ ਸ਼ਾਂਤ ਕਰਾਇਆ। ਪਰ ਸੋਸ਼ਲ ਮੀਡੀਆ ਤੋਂ ਲੈ ਕੇ, ਵਿਰੋਧੀ ਧਿਰਾਂ ਤੋਂ ਲੈ ਕੇ, ਵਿਰੋਧੀ ਧਿਰਾਂ ਦੇ ਲੀਡਰਾਂ ਤੋਂ ਲੈ ਕੇ, ਇੱਥੋਂ ਤੱਕ ਕਿ ਪੀਟੀਸੀ ਵਰਗੇ ਵੱਡੇ ਵੱਡੇ ਚੈਨਲਾਂ ਨੇ ਇਹ ਕਿਹਾ ਕਿ ਜੀ ਇਹ ਵੋਟਾਂ ਕਰਕੇ ਹੋਇਆ ਹੋਇਆ ਕਤਲ ਆ। ਹਾਲਾਂਕਿ ਜਿਸ ਪਰਿਵਾਰ ਦੇ ਵਿੱਚ ਇਹ ਨੁਕਸਾਨ ਹੋਇਆ, ਉਹ ਪਰਿਵਾਰ ਨੇ ਮੀਡੀਆ ਦੇ ਮੂਹਰੇ ਆ ਕੇ ਵੀ ਕਿਹਾ ਕਿ ਜੀ ਇਹ ਤਾਂ ਸਾਡਾ ਨਿੱਜੀ ਲੜਾਈ ਸੀ, ਇਹਦੇ ਵਿੱਚ ਵੋਟਾਂ ਦੇ ਨਾਲ ਕੋਈ ਲਿੰਕ ਨਹੀਂ ਗਾ। ਪਰ ਹੁਣ ਜਿਹੜੇ ਜਿਹੜੇ ਜਿਨ੍ਹਾਂ ਨੇ ਗੱਲ ਦਾ ਫਾਇਦਾ ਨਹੀਂ ਉਠਾਇਆ, ਉਹ ਵਿਰੋਧੀ ਕਾਹਦੇ ਹੋਏ? ਤਾਂ ਉਹਨਾਂ ਤੇ ਵੀ ਅਸੀਂ ਕਾਰਵਾਈ ਕੀਤੀ ਆ, ਡੈਫੇਮੇਸ਼ਨ ਦੇ ਕੇਸ ਪੀਟੀਸੀ ਚੈਨਲ ਤੇ, ਗਿਆਰਾਂ ਪੱਤਰਕਾਰਾਂ ਤੇ, ਜਿਹੜੇ ਜਿਹੜੇ ਵੀ ਲੀਡਰਾਂ ਨੇ ਮੌਕੇ ਦਾ ਫਾਇਦਾ ਚੱਕ ਕੇ ਇਹਦਾ ਪ੍ਰਚਾਰ ਕੀਤਾ, ਭੰਡੀ ਪ੍ਰਚਾਰ ਕੀਤਾ, ਲਗਭਗ ਸਾਰੇ ਦੇ ਸਾਰੇ ਵੀਹ ਤੋਂ ਵੱਧ ਬੰਦਿਆਂ ਤੇ ਮੈਂ ਜਿਹੜੇ ਕਾਗਜ਼ੀ ਕਾਰਵਾਈ, ਕਾਨੂੰਨੀ ਕਾਰਵਾਈ ਉਹਦੀ ਕਰਵਾਈ ਆ। ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਇਹਦੇ ਬੜੇ ਰਿਜ਼ਲਟ ਨਿਕਲਣ ਨੂੰ ਮਿਲਣਗੇ।
ਤੇ ਦੂਜਾ ਜਿਹੜਾ ਸਭ ਤੋਂ ਇੰਪੋਰਟੈਂਟ, ਜਿਹੜੀ ਗਿਣਤੀ ਹੋਈ, ਗਿਣਤੀ ਦੇ ਵਿੱਚ ਬੜੀਆਂ ਚੀਜ਼ਾਂ ਬੜੀਆਂ ਗੜਬੜੀਆਂ ਹੋਈਆਂ। ਉਹਦੇ ਵਿੱਚ ਤਿੰਨ ਤੋਂ ਚਾਰ ਜਿਹੜੀਆਂ ਬਲਾਕ ਸੰਮਤੀ ਦੀਆਂ ਸੀਟਾਂ ਦੀ ਗਿਣਤੀ ਹੋਈ, ਉਹਦੇ ਵਿੱਚ ਇੱਕ ਵੱਖਰੀ ਤਰ੍ਹਾਂ ਦੀ ਸਟੈਂਪ ਸਾਹਮਣੇ ਆਈ, ਜਿਹੜੀ ਕਿ ਪਬਲਿਕ ਨੇ ਸਟੈਂਪਾਂ ਨਹੀਂ ਲਾਈਆਂ ਗਈਆਂ। ਉਹ ਸਟੈਂਪਾਂ ਪਤਾ ਨਹੀਂ ਕਿਹਨੇ ਲਾਈਆਂ, ਉਹਦੀ ਆਉਣ ਵਾਲੇ ਦਿਨਾਂ ਦੇ ਵਿੱਚ ਤਫਤੀਸ਼ ਹੋਊਗੀ। ਅਸੀਂ ਉਹਦੀ ਕੰਪਲੇਂਟ ਬਕਾਇਦਾ ਦਰਜ ਕਰਤੀ ਆ। ਤਾਂ ਉਹ ਕੰਪਲੇਂਟ ਇੱਦਾਂ ਹੈ ਕਿ ਇੱਕ ਜਿਹੜੀ ਸਟਾਫ ਦੀ ਸਟੈਂਪ ਹੁੰਦੀ ਆ, ਉਹ ਸਟਾਫ ਨੇ ਵਰਤਣੀ ਹੁੰਦੀ ਆ, ਜਿਹੜੀ ਪਬਲਿਕ ਦੀ ਸਟੈਂਪ ਹੁੰਦੀ ਆ ਉਹ ਪਬਲਿਕ ਨੇ ਵਰਤਣੀ ਹੁੰਦੀ ਆ। ਪਰ ਬਹੁਤ ਸਾਰੇ ਬੂਥਾਂ ਦੇ ਵਿੱਚ ਜਿਹੜੀ ਉਹ ਸਟਾਫ ਵਾਲੀ ਸਟੈਂਪ ਸੀ ਉਹ ਵੋਟਾਂ ਤੇ ਵਰਤੀ ਗਈ, ਜਿਹੜੀ ਕਿ ਬਿਲਕੁਲ ਇਲੀਗਲ ਆ, ਗੈਰ ਕਾਨੂੰਨੀ ਆ। ਉਹਦੀ ਅਸੀਂ ਟ੍ਰਿਬਿਊਨਲ ਦੇ ਵਿੱਚ ਸ਼ਿਕਾਇਤ ਪਾਈ ਹੋਈ ਆ। ਉਹਦਾ ਆਉਣ ਵਾਲੇ ਦਿਨਾਂ ਤੱਕ ਤੁਹਾਨੂੰ ਰਿਜ਼ਲਟ ਮਿਲੂਗਾ, ਤੁਹਾਨੂੰ ਪਤਾ ਲੱਗੂਗਾ ਵੀ ਕਿਵੇਂ ਗਿਣਤੀ ਦੇ ਵਿੱਚ ਬੜੇ ਸਾਰੇ ਲੋਕਾਂ ਨੇ ਪਤਾ ਨਹੀਂ ਕਿਸ ਤਰੀਕੇ ਦੇ ਨਾਲ ਉਹਦੇ ਵਿੱਚ ਧਾਂਦਲੀਆਂ ਕੀਤੀਆਂ, ਉਹਦੇ ਵਿੱਚ ਬੇਈਮਾਨੀਆਂ ਕੀਤੀਆਂ। ਸੈਕੰਡ, ਜਿਹੜਾ ਅਸੀਂ ਕਾਨੂੰਨੀ ਤੌਰ ਤੇ ਜਿਹੜੀ ਪੈਰਵਾਈ ਕਰ ਰਹੇ ਹਾਂ, ਉਹਦੇ ਵਿੱਚ ਇਹ ਹੋਇਆ ਕਿ ਜਿਹੜੀ ਕਾਊਂਟਿੰਗ ਹੁੰਦੀ ਆ, ਜਿਹੜੇ ਅਧਿਆਪਕ ਸਾਹਿਬਾਨ ਕਾਊਂਟਿੰਗ ਦੇ ਵਿੱਚ ਬੈਠਦੇ ਨੇ, ਉਹ ਕਿਸੇ ਵੀ ਕੈਂਡੀਡੇਟ ਦਾ ਫੈਮਿਲੀ ਮੈਂਬਰ ਨਹੀਂ ਹੋ ਸਕਦਾ। ਇੱਥੋਂ ਤੱਕ ਕਿ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨ ਨੇ ਕਿ ਜਿਸ ਵਿਧਾਨ ਸਭਾ ਹਲਕੇ ਦੇ ਵਿੱਚ ਕਾਊਂਟਿੰਗ ਹੋ ਰਹੀ ਆ, ਉਸ ਵਿਧਾਨ ਸਭਾ ਹਲਕੇ ਦਾ ਅਧਿਆਪਕ ਵੀ ਉਸ ਕਾਊਂਟਿੰਗ ਦੇ ਵਿੱਚ ਨਹੀਂ ਬੈਠ ਸਕਦਾ। ਪਰ ਬਾਘੇ ਪੁਰਾਣੇ ਕਾਊਂਟਿੰਗ ਦੇ ਵਿੱਚ, ਜਿਹੜੀ ਬਾਘੇ ਪੁਰਾਣੇ ਕਾਊਂਟਿੰਗ ਹੋਈ ਆ, ਉਹਦੇ ਵਿੱਚ ਵਿੱਚੋਂ ਕੁਝ ਬੰਦਿਆਂ ਨੇ, ਅਜੇ ਕਲੀਅਰ ਬਾਅਦ ਚ ਕਰਾਂਗੇ, ਨੇ ਗੜਬੜੀ ਕਰਕੇ ਸਾਡੇ ਲੋਕਲ ਹੀ ਬਾਘੇ ਪੁਰਾਣੇ ਦੇ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਅਕਾਲੀ ਦਲ ਦੇ ਉਮੀਦਵਾਰ ਸੀਗੇ, ਉਹਨਾਂ ਦੇ ਪਰਿਵਾਰਾਂ ਨੂੰ ਹੀ ਉੱਥੇ ਡਿਊਟੀਆਂ ਲੱਗੀਆਂ, ਉਹਨਾਂ ਦੇ ਪਰਿਵਾਰਾਂ ਨੇ ਹੀ ਵੋਟਾਂ ਗਿਣੀਆਂ, ਜਿਹੜੀਆਂ ਕਿ ਬਿਲਕੁਲ ਸ਼ੱਕੀ ਆ ਤੇ ਸੰਵਿਧਾਨ ਦੇ ਵੀ ਉਲਟਾ। ਇੱਕ ਅਕਾਲੀ ਦਲ ਦਾ ਜ਼ਿਲ੍ਹਾ ਪ੍ਰੀਸ਼ਦ ਇਕੱਤਰ ਸਿੰਘ, ਜਿਹੜਾ ਕਿ ਸਮਾਧ ਪਾਈ ਜ਼ਿਲ੍ਹਾ ਪ੍ਰੀਸ਼ਦ ਚੋਂ ਜਿੱਤਿਆ ਏ, ਉਹਦਾ ਪਰਿਵਾਰ ਹੀ ਗਿਣਤੀ ਦੇ ਵਿੱਚ ਸੀਗਾ, ਜਿੱਥੇ ਕਿ ਬਿਲਕੁਲ ਫੇਅਰ ਲੋਕ ਬੈਠਦੇ ਨੇ, ਉਹ ਗਿਣਤੀ ਕਰ ਰਿਹਾ ਸੀ ਵੀ ਪੰਜਾਹ ਵੋਟਾਂ ਇੱਧਰ, ਪੰਜਾਹ ਵੋਟਾਂ ਉੱਧਰ। ਤਾਂ ਇਹ ਬਿਲਕੁਲ ਗੈਰ ਕਾਨੂੰਨੀ ਆ, ਤਾਂ ਇਹਦੀ ਵੀ ਅਸੀਂ ਕੰਪਲੇਂਟ ਕੀਤੀ ਹੋਈ ਆ। ਇਸ ਤੋਂ ਇਲਾਵਾ ਇੱਕ ਬਲਾਕ ਸੰਮਤੀ ਦਾ ਉਮੀਦਵਾਰ ਅਜਿਹਾ ਸੀਗਾ ਕਿ ਜਿਹਦੇ ਨੋਮੀਨੇਸ਼ਨ ਵੀ ਕੈਂਸਲ ਹੁੰਦੇ ਸੀਗੇ, ਤੇ ਉਹਨੇ ਨਾਲ ਦੀ ਨਾਲ ਫਾਈਨ ਭਰਿਆ ਤੇ ਇੱਕ ਰਸਤਾ ਉਹਨੇ ਸਰਕਾਰੀ ਰਸਤਾ ਰੋਕਿਆ ਹੋਇਆ ਸੀਗਾ ਤੇ ਉਹਨੇ ਸਰਕਾਰੀ ਰਸਤਾ ਇੱਕ ਘੰਟਾ ਪਹਿਲਾਂ ਛੱਡਤਾ। ਪਰ ਮੈਂ ਜਿਵੇਂ ਕਿ ਤੁਹਾਨੂੰ ਕਿਹਾ ਸੀਗਾ ਕਿ ਕਿਸੇ ਵੀ ਛੋਟੀ ਮੋਟੀ ਗਲਤੀ ਕਰਕੇ ਕਿਸੇ ਦੇ ਕਾਗਜ਼ ਨਹੀਂ ਕੈਂਸਲ ਹੋਣਗੇ, ਕੋਈ ਲੜਾਈ ਝਗੜਾ ਨਹੀਂ ਹੋਊਗਾ, ਕੋਈ VOTING ਦੇ ਵਿੱਚ ਕਿਸੇ ਨਾਲ ਧੱਕਾ ਨਹੀਂ ਹੋਊਗਾ। ਤਾਂ ਅਸੀਂ ਇਮਾਨਦਾਰੀ ਦੇ ਨਾਲ ਆਪਣੇ ਉਸੇ ਸਿਸਟਮ ਤੇ ਰਹੇ ਹਾਂ। ਅਸੀਂ ਕਿਸੇ ਦੇ ਕਾਗਜ਼ ਨਹੀਂ। ਅੱਜ ਬੜੇ ਕੱਲ੍ਹ ਅਕਾਲੀ ਦਲ ਵਾਲੇ ਪ੍ਰੈਸ ਕਾਨਫਰੰਸ ਕਰਦੇ ਆ ਕਿ ਜੀ MLA ਇੰਨੇ ਗੁੰਡੇ ਲੈ ਕੇ ਆਇਆ ਜੀ, MLA ਇਹ ਕਰਕੇ ਆਇਆ। ਮੈਂ ਬਾਘੇ ਪੁਰਾਣੇ ਦੇ ਵਿੱਚ ਸਿਰਫ ਆਪਦੇ ਵਰਕਰਾਂ ਦੇ ਨਾਲ ਪਹਿਲੇ ਦਿਨ ਤੋਂ ਮੇਰਾ ਇਹ ਸੁਨੇਹਾ ਸੀਗਾ ਕਿ ਆਰਾਮ ਦੇ ਨਾਲ, ਸ਼ਾਂਤੀ ਦੇ ਨਾਲ ਇੱਕ ਵੀ ਕਿਸੇ ਦਾ ਕਾਗਜ਼ ਨਹੀਂ ਕੈਂਸਲ ਹੋਊਗਾ, ਇੱਕ ਦੇ ਵੀ ਰਿਜ਼ਲਟ ਦੇ ਵਿੱਚ ਗੜਬੜੀ ਨਹੀਂ ਹੋਊਗੀ। ਸਾਡਾ ਇੱਕ ਉਮੀਦਵਾਰ ਸੱਤ ਵੋਟਾਂ ਤੇ ਹਾਰਿਆ, ਇੱਕ ਉਮੀਦਵਾਰ ਸਾਡਾ ਬੱਤੀ ਦੇ ਕਰੀਬ ਵੋਟਾਂ ਤੇ ਹਾਰਿਆ, ਲਗਭਗ ਤਿੰਨ ਤੋਂ ਚਾਰ ਸਾਡੇ ਹੋਰ ਉਮੀਦਵਾਰ ਜਿਹੜੇ ਪੰਜਾਹ ਤੋਂ ਘੱਟ ਘੱਟ ਵੋਟਾਂ ਤੇ ਹਾਰੇ ਨੇ। ਤੇ ਜੇਕਰ ਗੜਬੜੀਆਂ ਦਾ ਕੋਈ ਚਾਂਸ ਹੁੰਦਾ, ਗੜਬੜੀਆਂ ਹੀ ਕਰਨੀਆਂ ਹੁੰਦੀਆਂ, ਜੇਕਰ ਬੇਈਮਾਨੀ ਕਰਨੀ ਹੁੰਦੀ ਤੁਹਾਡੇ ਵਾਂਗੂ, ਤਾਂ ਸੱਤਾਧਾਰੀ ਸਰਕਾਰ ਦਾ ਕੋਈ ਮੈਂਬਰ ਸੱਤ ਵੋਟਾਂ ਤੇ ਨਹੀਂ ਹਾਰਦਾ, ਸਿਰਫ ਚਾਰ ਵੋਟਾਂ ਚਾਹੀਦੀਆਂ ਹੁੰਦੀਆਂ ਨੇ। ਤਾਂ ਉਹਦੇ ਵਿੱਚ ਵੀ ਵੱਡੇ ਤਰ੍ਹਾਂ ਦੀਆਂ ਗੱਲਾਂ ਹੋਈਆਂ। ਤਾਂ ਜਿਸ ਮੈਂ ਬੰਦੇ ਦੀ ਗੱਲ ਕਰ ਰਿਹਾ, ਉਸ ਉਮੀਦਵਾਰ ਦੀ, ਅਕਾਲੀ ਦਲ ਦੇ ਦੀ ਜਿਹੜਾ ਜਿੱਤ ਕੇ ਗਿਆ, ਤਾਂ ਉਹਨੇ ਨੋਮੀਨੇਸ਼ਨ ਦੇ ਸਮੇਂ ਸਰਕਾਰੀ ਜ਼ਮੀਨ ਛੱਡੀ ਤੇ ਜਦੋਂ ਨੋਮੀਨੇਸ਼ਨ ਹੋ ਗਿਆ ਤੇ ਤੁਸੀਂ ਦੇਖੋ ਇੱਕ ਹੈਰਾਨਗੀ ਵਾਲੀ ਗੱਲ ਦੱਸ ਦੇਖੋ ਕਿੰਨੀ ਵੀ ਇਹਨਾਂ ਦਾ ਸਟੇਟ ਆਫ ਮਾਈਂਡ ਦੇਖੋ ਕਿੱਡਾ, ਜਦੋਂ ਇਲੈਕਸ਼ਨ ਦਾ ਰਿਜ਼ਲਟ ਆ ਗਿਆ, ਜਦੋਂ ਉਹ ਬੰਦਾ ਜਿੱਤ ਜਾਂਦਾ ਤੇ ਅਗਲੇ ਦਿਨ ਸਭ ਤੋਂ ਪਹਿਲਾਂ ਜਾ ਕੇ ਉਹਨੇ ਉਹੀ ਜ਼ਮੀਨ ਸਰਕਾਰੀ ਫਿਰ ਵਾਹੀ। ਮਤਲਬ ਘਟੀਆਪਨ ਦੇਖੋ ਵੀ ਕਾਗਜ਼ ਭਰਨ ਤੋਂ ਲੈ ਕੇ ਇਲੈਕਸ਼ਨ ਦੇ ਰਿਜ਼ਲਟ ਤੱਕ ਹੀ ਉਹਨੇ ਸਰਕਾਰੀ ਸੀ ਜਗ੍ਹਾ ਜਿਹੜੀ ਛੱਡੀ, ਤੇ ਜਦੋਂ ਹੀ ਇਲੈਕਸ਼ਨ ਪੂਰਾ ਹੋ ਗਿਆ, ਕਾਊਂਟਿੰਗ ਪੂਰੀ ਹੋ ਗਈ, ਸਰਟੀਫਿਕੇਟ ਮਿਲ ਗਿਆ, ਤੇ ਸਭ ਤੋਂ ਪਹਿਲਾਂ ਉਹਨੇ ਕਿਸੇ ਦਫ਼ਤਰ 'ਚ ਜਾ ਕੇ ਕਿਸੇ ਬੰਦੇ ਦਾ ਕੰਮ ਨਹੀਂ ਕਰਾਇਆਗਾ, ਉਹਨੇ ਸਭ ਤੋਂ ਪਹਿਲਾਂ ਕਿਸੇ ਦਾ ਧੰਨਵਾਦ ਨਹੀਂ ਕੀਤਾਗਾ, ਸਭ ਤੋਂ ਪਹਿਲਾਂ ਟਰੈਕਟਰ ਚੱਕਿਆ, ਹਲ ਲਏ, ਸਭ ਤੋਂ ਪਹਿਲਾਂ ਜਿਹੜੀ ਸਰਕਾਰੀ ਜ਼ਮੀਨ ਤੇ ਕਬਜ਼ਾ ਕੀਤਾ ਸੀ, ਸਭ ਤੋਂ ਪਹਿਲਾਂ ਜਾ ਕੇ ਸਰਕਾਰੀ ਜ਼ਮੀਨ ਤੇ ਕਬਜ਼ਾ ਉਹੀ ਕੀਤਾ। ਮਤਲਬ ਅਕਾਲੀ ਦਲ ਨੇ ਰਿਜ਼ਲਟ ਤੋਂ ਬਾਅਦ ਜਿਹੜਾ ਸਭ ਤੋਂ ਪਹਿਲਾਂ ਕੰਮ ਕੀਤਾ ਲੋਕਾਂ ਵਾਸਤੇ, ਉਹ ਇਹ ਕੀਤਾ ਕਿ ਜਿਹੜੀਆਂ ਜ਼ਮੀਨਾਂ ਉਹਨਾਂ ਨੇ ਦੱਬੀਆਂ ਸੀ, ਜਿਹੜੀਆਂ ਦੋ ਤਿੰਨ ਦਿਨ ਵਾਸਤੇ ਛੱਡੀਆਂ ਸੀ, ਨਾਲ ਦੀ ਨਾਲ ਉਹਨਾਂ ਨੇ ਫਿਰ ਕਬਜ਼ਾ ਕਰ ਲਿਆ, ਫਿਰ ਦੱਬਤੀਆਂ। ਇਹ ਤੋਂ ਇਲਾਵਾ ਜਿਹੜੇ ਸਾਰੇ ਪੰਜਾਬ ਦੇ ਵਿੱਚ ਸਵਾਲ ਉੱਠਦੇ ਨੇ ਕਿ ਜਿਹੜਾ ਐਸ ਜੀ ਪੀ ਸੀ ਦਾ ਪੈਸਾ ਹੈ, ਜਿਹਦੇ 'ਚ ਲੋਕ ਬੜੀ ਸ਼ਰਧਾ ਲੋਕ ਮੱਥਾ ਟੇਕਦੇ ਨੇ ਆਪਣੇ ਗੁਰੂ ਦੇ ਵਾਸਤੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਆਪਣੇ ਪਵਿੱਤਰ ਸਥਾਨਾਂ ਤੇ, ਉਹਦੇ ਵਿੱਚੋਂ ਵੀ ਪੈਸਾ ਕਿਵੇਂ ਇਹਨਾਂ ਵੋਟਾਂ 'ਚ ਵਰਤਿਆ ਗਿਆ। ਐਸ ਜੀ ਪੀ ਸੀ ਦਾ ਪੈਸਾ ਹਰ ਇੱਕ ਪਰਿਵਾਰ ਨੂੰ ਬੜੇ ਪਿੰਡਾਂ ਦੇ ਵਿੱਚ ਮੈਂ ਤੁਹਾਨੂੰ ਢਿਲਵਾਂ ਵਾਲੇ ਦੀ ਗੱਲ ਕਰਾਂ, ਸਾਡੇ ਕੋਲ ਲਗਭਗ ਰਿਪੋਰਟ ਆਈ ਤੀਹ ਤੋਂ ਚਾਲੀ ਪਰਿਵਾਰਾਂ ਨੂੰ ਵੋਟਾਂ ਤੋਂ ਇੱਕ ਦਿਨ ਪਹਿਲਾਂ ਐਸਜੀਪੀਸੀ ਦਾ ਬੰਦਾ ਆਉਂਦਾ, ਉਹ ਸਾਰਿਆਂ ਨੂੰ ਨਾਲੇ ਸੱਤ ਸੱਤ ਹਜ਼ਾਰ ਰੁਪਈਆ ਦੇ ਕੇ ਜਾਂਦਾ ਬਹੁਤ ਸਾਰੇ ਗਰੀਬ ਘਰਾਂ ਨੂੰ, ਤੇ ਨਾਲੇ ਨਾਲ ਹੀ ਜਾ ਕੇ ਕਹਿ ਕੇ ਜਾਂਦਾ ਵੀ ਭਾਈ ਵੋਟ ਤੁਸੀਂ ਅਕਾਲੀ ਦਲ ਨੂੰ ਪਾਇਓ। ਤਾਂ ਜਿਹੜਾ ਇਹ ਮਿਸਯੂਜ਼ ਆਫ ਮਨੀ ਆ, ਜਿਹੜਾ ਪੈਸੇ ਦੀ ਦੁਰਵਰਤੋਂ ਆ, ਜਿਹੜਾ ਕਿ ਲੋਕ ਸ਼ਰਧਾ ਦੇ ਨਾਲ ਜਾਂਦੇ ਨੇ, ਉਹ ਇਹਨਾਂ ਨੇ ਕਿਵੇਂ ਇਲੈਕਸ਼ਨ ਦੇ ਵਿੱਚ ਵਰਤਿਆ ਏ, ਇਹ ਸਾਰੀਆਂ ਗੱਲਾਂ ਇਸ ਇਲੈਕਸ਼ਨ ਦੇ ਵਿੱਚ ਨਿਕਲ ਕੇ ਆਈਆਂ ਜਿਹੜੇ ਕਿ ਹੈਰਾਨੀਜਨਕ ਨੇ। ਸਾਨੂੰ ਦੋ ਦਿਨ ਲੱਗੇ ਸਾਰੀ ਕੈਲਕੂਲੇਸ਼ਨ ਕਰਦਿਆਂ ਨੂੰ ਕਿ ਇਹ ਹੋਇਆ ਕਿਵੇਂ, ਕਿਵੇਂ ਕੀਤਾ। ਤੇ ਇਹਦੇ ਵਿੱਚ ਬੜੀਆਂ ਧਿਆਨ 'ਚ ਗੱਲਾਂ ਇਹ ਵੀ ਨੇ, ਜਿਹੜੇ ਕੱਟੜ ਇੱਕ ਦੂਜੇ ਨੂੰ ਵਿਰੋਧੀ ਧਿਰ ਕਹਿੰਦੇ ਸੀ ਵੀ ਜੀ, ਜਿਹੜੇ ਕਹਿੰਦੇ ਸੀ ਅਸੀਂ ਤਾਂ ਇੱਕ ਦੂਜੇ ਦੀ ਸ਼ਕਲ ਦੇਖਣਾ ਨਹੀਂ ਪਸੰਦ ਕਰਦੇ, ਕਿਵੇਂ ਵੋਟਾਂ ਵਟਾਈਆਂ ਗਈਆਂ, ਕਿਵੇਂ ਬਲਾਕ ਸੰਮਤੀ ਦੀਆਂ ਵੋਟਾਂ ਲਈਆਂ ਗਈਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਅਕਾਲੀ ਦਲ ਨੂੰ ਦਿੱਤੀਆਂ ਗਈਆਂ, ਕਿਵੇਂ ਕਿਵੇਂ ਪਿੰਡਾਂ ਦੇ ਵਿੱਚ ਕਿਹਨਾਂ ਕਿਹਨਾਂ ਨੇ ਰਲ ਮਿਲ ਕੇ ਸਾਰਾ ਘਪਲਾ ਕੀਤਾ, ਉਹ ਸਾਰੀਆਂ ਗੱਲਾਂ ਇਸ ਇਲੈਕਸ਼ਨ ਦੇ ਵਿੱਚ ਕਲੀਅਰ ਨੇ। ਜ਼ਿਆਦਾ ਡਿਟੇਲ ਦੇ ਵਿੱਚ ਤੁਹਾਨੂੰ ਫਿਰ ਸਾਰੀਆਂ ਗੱਲਾਂ ਕਲੀਅਰ ਕਰਾਂਗੇ। ਤੇ ਮੈਂ ਅਖੀਰ ਦੇ ਵਿੱਚ ਇਹੀ ਬੇਨਤੀ ਕਰਦਾ ਸਾਰਿਆਂ ਨੂੰ ਕਿ ਲੋਕਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਇਹ ਇਲੈਕਸ਼ਨ ਦੇ ਵਿੱਚ ਪਾਰਟੀਸਪੇਟ ਕੀਤਾ, ਤਾਂ ਉਹਦੇ ਵਾਸਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਵੀ ਮੈਂਬਰ ਜਿੱਤ ਕੇ ਆਏ ਉਹਨਾਂ ਨੂੰ ਦੁਬਾਰਾ ਫਿਰ ਮੋਸਟ welcome ਆ ਸਾਰਿਆਂ ਨੂੰ, ਪੂਰਾ ਸਹਿਯੋਗ ਮੇਰੇ ਵੱਲੋਂ, MLA ਵੱਲੋਂ, ਸਾਡੀ ਸਰਕਾਰ ਦੇ ਵੱਲੋਂ। ਜਿਹੜੇ ਜਿਹੜੇ ਵੀ ਸਾਥੀ ਬਲਾਕ ਸੰਮਤੀ ਜਿੱਤ ਕੇ ਆਏ, ਚਾਹੇ ਉਹ ਜਿਹੜੀ ਮਰਜ਼ੀ ਪਾਰਟੀ ਚੋਂ ਜਿੱਤ ਕੇ ਆਏ ਨੇ, ਉਹਨਾਂ ਦੇ ਪਿੰਡਾਂ ਦੀ ਡਿਵੈਲਪਮੈਂਟ ਵਾਸਤੇ ਉਹਨਾਂ ਨੂੰ ਗ੍ਰਾਂਟਾਂ ਦੀ ਕੋਈ ਕਮੀ ਨਹੀਂ ਰਹਿਣ ਦਿੱਤੀ ਜਾਊਗੀ, ਸਾਰਿਆਂ ਨੂੰ ਬਰਾਬਰ ਪੈਸੇ ਮਿਲਣਗੇ। ਤੇ ਬੇਨਤੀ ਇਹ ਆ ਵੀ ਭਾਈ ਇਸ ਇਲੈਕਸ਼ਨ ਦੇ ਵਿੱਚ ਅਸੀਂ ਤਾਂ ਪੂਰੀ ਇਮਾਨਦਾਰੀ ਦੇ ਨਾਲ ਲੜੇ ਤੇ ਦੂਜਿਆਂ ਨੇ ਜਿੰਨਾ ਕੁਝ ਕਰ ਸਕਦੇ ਸੀ ਉਹ ਕੀਤਾ। ਤੇ ਜਿਹੜੀ ਲਾਸਟ ਤੇ ਅਖੀਰ ਤੇ ਜਿੱਤ ਹੁੰਦੀ ਆ, ਜਿਹੜਾ ਝੂਠ ਹੁੰਦਾ ਕੁਝ ਸਮੇਂ ਲਈ ਤਾਂ ਬੜਾ ਉਹ ਚੰਗਾ ਲੱਗਦਾ, ਬਲਵਾਨ ਲੱਗਦਾ, ਪਰ ਜਿਹੜੀ ਲਾਸਟ ਤੇ ਆਫਟਰ ਆਲ ਜਿਹੜੀ ਜਿੱਤ ਹੁੰਦੀ ਆ ਉਹ ਸੱਚ ਦੀ ਜਿੱਤ ਹੁੰਦੀ ਆ। ਤੇ ਅਸੀਂ ਪਹਿਲਾਂ ਵੀ ਜਿਸ ਏਜੰਡੇ ਤੇ ਅਸੀਂ ਲੋਕਾਂ ਤੋਂ ਵੋਟਾਂ ਮੰਗੀਆਂ, ਡਿਵੈਲਪਮੈਂਟ ਦੇ ਏਜੰਡੇ ਤੇ, ਕੋਈ ਇਹਨਾਂ ਰਿਜ਼ਲਟਾਂ ਤੋਂ ਬਾਅਦ ਅਸੀਂ ਕੋਈ ਡਿਸੀਜਨ ਨਹੀਂ ਚੇਂਜ ਕਰਾਂਗੇ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀ ਸਾਡੀ ਵੋਟ ਬੈਂਕ ਦੀ, ਸਾਡੀ ਜਿਹੜੀ ਰਾਜਨੀਤੀ ਆ, ਸਾਡੀ ਜਿਹੜੀ ਬਾਘੇ ਪੁਰਾਣੇ ਦੀ ਰਾਜਨੀਤੀ ਆ, ਉਹ ਬਿਲਕੁਲ ਇਮਾਨਦਾਰੀ ਤੇ ਰਹੂਗੀ, ਉਹ ਬਿਲਕੁਲ ਡਿਵੈਲਪਮੈਂਟ ਤੇ ਰਹੂਗੀ, ਉਹ ਪਰਚਿਆਂ ਤੋਂ ਬਿਲਕੁਲ ਦੂਰ ਰਹੂਗੀ, ਉਹ ਲੋਕਾਂ ਦੀਆਂ ਪੱਗਾਂ ਲਾਹੁਣ ਤੋਂ ਬਿਲਕੁਲ ਦੂਰ ਰਹੂਗੀ। ਤੇ ਜਿਹੜੀ ਜਿਸ ਤਰੀਕੇ ਦੇ ਨਾਲ ਅਸੀਂ ਹੁਣ ਤੱਕ ਰਾਜਨੀਤੀ ਕੀਤੀ ਆ, ਅੱਗੇ ਆਉਣ ਵਾਲੇ ਸਮੇਂ ਵਿੱਚ ਵੀ ਅਸੀਂ ਰਾਜਨੀਤੀ ਇਸੇ ਤਰ੍ਹਾਂ ਕਰਦੇ ਰਵਾਂਗੇ। ਤੇ ਅੱਜ ਮੇਰੇ ਸਾਰੇ ਸਾਥੀ ਅਸੀਂ ਇੱਕ ਜਿੰਨੇ ਦਫ਼ਤਰ ਦੇ ਵਿੱਚ ਸਾਥੀ ਬੈਠੇ ਸੀ, ਅਸੀਂ ਸਾਰਿਆਂ ਨੇ ਇਹੀ ਵਿਚਾਰ ਵਟਾਂਦਰਾ ਕੀਤਾ, ਇਹੀ ਮੀਟਿੰਗਾਂ ਕੀਤੀਆਂ। ਬੜੇ ਸਾਥੀ ਸਾਡੇ ਜਿਹੜੇ ਇਸ ਮੀਟਿੰਗ ਦੇ ਵਿੱਚੋਂ ਆਉਣ ਤੋਂ ਰਹਿ ਗਏ, ਉਹਨਾਂ ਨਾਲ ਦੁਬਾਰਾ ਫਿਰ ਇਕੱਠੇ ਹੋ ਕੇ ਬੈਠ ਕੇ ਗੱਲ ਸਾਂਝੀ ਕਰਾਂਗੇ, ਉਹਨਾਂ ਨੂੰ ਨਾਲ ਲੈ ਕੇ ਸਾਰਿਆਂ ਨਾਲ ਇਕੱਠੇ ਹੋ ਕੇ ਗੱਲ ਕਰਾਂਗੇ। ਇਹ ਮੇਰੀਆਂ ਬੇਨਤੀਆਂ ਸੀਗੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਇਲੈਕਸ਼ਨ ਦੇ ਸਬੰਧ ਦੇ ਵਿੱਚ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।